ਹਾਂਜੀ, ਨਹੀਂ ਬਸ ਜੀ, ਬਸ ਸ਼ੁਕਰੀਆ ਜੀ। ਦੇਖੋ, ਇਹ ਵੀ ਕਿੱਡੀ ਖੂਬਸੂਰਤੀ ਹੈ ਕਿ ਮੈਨੂੰ ਕਿਹਾ ਚਾਹ ਪਾਣੀ ਪੀ ਕੇ। ਬਾਪੂ ਜੀ, ਆਪਣੇ ਘਰ ਤਾਂ ਪਾਣੀ ਵੜਿਆ ਤੁਹਾਡੇ, ਤੁਹਾਨੂੰ ਤਾਂ ਮੁਸ਼ਕਲ ਹੈ।
ਫਿਰ ਕੀ, ਮੰਨ ਲਓ ਕਿਤੇ ਮੰਨ ਲਾ ਵੀ ਉਹ ਤਾਂ ਮਾਲਕ ਨੇ ਦੇਣਾ ਜੋ ਦੇਣਾ, ਤੇ ਉਹਨਾਂ ਵੀਰ ਹੋਣਾਂ ਆਵਾਜ਼ ਮਾਰ ਲਓ ਤਾਂ ਆਪਾਂ ਚਾਹ ਪਾਣੀ ਪੀਂਦੇ ਆ ਤੇ ਚਾਹ ਪਾਣੀ ਪੀ ਕੇ ਜਾਇਆ ਜੀ।
ਨਹੀਂ ਨਹੀਂ ਮਾਤਾ ਜੀ, ਕੋਈ ਗੱਲ ਨਹੀਂ ਹੈ, ਤੁਹਾਡੇ ਹੀ ਆ ਜੀ, ਤੁਹਾਡੇ ਪਰਿਵਾਰ ਦੇ ਬੱਚੇ ਆ। ਠੰਡ ਨਹੀਂ ਨਹੀਂ, ਠੰਡੇ ਵਾਲੀ ਕੋਈ ਗੱਲ ਨਹੀਂ। ਦੇਖੋ, ਇਹ ਖੂਬਸੂਰਤੀ ਹੈ ਸਾਡੇ ਪੰਜਾਬ ਦੀ ਕਿ ਆਪ ਚਾਹੇ ਪਾਣੀ 'ਚ ਡੁੱਬੇ ਨੇ, ਪਰ ਅਸੀਂ ਖਬਰ ਕਰਨਾ ਹੈ, ਸਾਨੂੰ ਕਿਹਾ ਕਿ ਨਹੀਂ, ਚਾਹ ਪਾਣੀ ਪੀ ਕੇ ਜਾਇਓ, ਨਾਲ ਦੇ ਸਾਥੀਆਂ ਨੂੰ ਬੁਲਾਓ, ਠੰਡਾ ਪਿਆਉਂਦੇ ਆ। ਇਹ ਪੰਜਾਬ ਦੇ ਲੋਕ ਨੇ, ਅਮੀਰ ਲੋਕ ਨੇ।
ਪਿਛਲੀ ਵਾਰੀ ਆਇਆ ਨਾ 23 ਚ, ਆਹ ਟੋਕਾ ਇਹਦੇ ਉੱਤੋਂ ਦੀ ਲੰਘ ਗਿਆ।
ਇਹ ਬਾਪੂ ਜੀ, ਹੁਣ ਫਿਰ ਤੁਸੀਂ ਆਪਣੇ ਬਚਾਅ ਵਾਸਤੇ ਲਾ ਰਹੇ ਹੋ?
ਹਾਂਜੀ, ਬਚਾਅ ਵਾਸਤੇ ਗੇਟ ਅੱਗੇ ਲਾਉਣ ਡਏ ਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਤੁਸੀਂ ਕਿਸੇ ਨਾਲ ਮੰਗ ਨਹੀਂ ਕੀਤੀ ਕਿ ਸਾਡੀ ਕੋਈ ਦੇਖਭਾਲ ਕਰੋ ਜਾਂ ਸਾਡਾ ਕੋਈ ਬਚਾਅ ਵਾਸਤੇ ਜਾਂ ਕੋਈ ਬੰਨ ਬੰਨੇ ਜਾਣ?
ਕੋਈ ਨਹੀਂ ਆਇਆ। ਬੱਧਾ ਸੀ ਇੱਥੇ ਬੰਨ ਪੁਲ ਲਾਗੇ, ਉਹ ਟੁੱਟ ਗਿਆ।
ਫਿਰੋਜ਼ਪੁਰ ਦਾ ਕੋਈ ਮੰਤਰੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਅਜੇ ਤੱਕ ਤੁਹਾਡੇ ਤੱਕ ਪੁੱਜਾ?
ਅਜੇ ਕੋਈ ਨਹੀਂ ਆਇਆ। ਪਾਣੀ ਮੰਨ ਲਓ ਵੇਖ ਲਓ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਪਾਣੀ ਬਹੁਤ ਜ਼ਿਆਦਾ ਚੜੀ ਜਾਂਦਾ।
ਅੰਦਰਾਂ ਤਾਈਂ ਪਹੁੰਚ ਜਾਣਾ, ਡੰਗਰਾਂ ਤਾਈਂ ਪਹੁੰਚ ਜਾਣਾ, ਵੀ ਹੁਣ ਚੜੀ ਜਾਂਦਾ ਅਜੇ।
2023 ਚ ਜਦੋਂ ਝੋਨਾ ਡੁੱਬ ਗਿਆ, ਉਸ ਤੋਂ ਬਾਅਦ ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ ਔਰ ਤਕਰੀਬਨ 1 ਸਾਲ ਦਾ ਜਿਹੜਾ ਕੋਈ ਫਸਲ ਤੋਂ ਆਉਣਾ ਦਾ ਪੈਸਾ ਉਹ ਗਿਆ, ਉਸ ਤੋਂ ਬਾਅਦ ਗੁਜ਼ਾਰਾ ਕਿਵੇਂ ਚੱਲਿਆ? ਹੁਣ 2025 ਇੱਕ ਸਾਲ ਟੱਪਿਆ, ਫੇਰ ਉਹੀ ਹਾਲ ਹੋ ਗਿਆ।
ਵੀ ਮਾਲ ਡੰਗਰ ਤੋਂ ਹੀ ਮੰਨ ਲਾ ਟਾਈਮ ਪਾਸ ਕੀਤਾ ਵੀ ਆੜ੍ਹਤੀਏ ਤੇ ਚੜ੍ਹਦੇ ਜਾਂਦੇ ਆ ਪੈਸੇ, ਜੇ ਹੁਣ ਆੜ੍ਹਤੀਏ ਫਸਲ ਜਾਊ ਤਾਂ ਹੀ ਲੈਣਗੇ ਪੈਸੇ। ਮੰਨ ਲਓ 1.5-2 ਲੱਖ ਹੋਈ ਗਿਆ।
ਅਸੀਂ ਜੱਟ ਨੂੰ ਗਾਣਿਆਂ ਵਾਲਾ, ਗੱਡੀਆਂ ਵਾਲਾ ਜੱਟ ਤਾਂ ਜ਼ਰੂਰ ਦਿਖਾਇਆ, ਪਰ ਜੱਟ ਦੀ ਇੱਕ ਇਹ ਵੀ ਸਿਚੁਏਸ਼ਨ ਹੈ ਕਿ ਜੱਟ ਕਿਹੜਿਆਂ ਹਾਲਾਂ 'ਚ ਰਹਿੰਦਾ ਹੈ। ਇਹ ਘਰ ਦੇ ਅੰਦਰ ਪਾਣੀ ਨੂੰ ਵੜਨ ਤੋਂ ਰੋਕਣ ਕਰਕੇ ਬੋਰੇ ਭਰ ਕੇ ਰੇਤਾ ਦੇ ਲਾਏ ਜਾ ਰਹੇ ਨੇ। ਬਾਪੂ, ਦਿਲ 'ਚ ਤਾਂ ਬੜਾ ਆਉਂਦਾ ਹੋਣਾ ਵੀ ਅਸੀਂ ਕਿੱਥੇ ਪੁੱਤਾਂ ਵਾਂਗੂ ਪਾਲੀ ਆ ਜ਼ਮੀਨ ਤੇ ਹੁਣ ਸਾਡੇ ਪੱਲੇ ਕੱਖ ਨਹੀਂ ਰਹਿਣਾ।
ਨਾ ਕੋਈ ਨਹੀਂ, ਮੰਨ ਲਾ ਪੱਲੇ ਕੁਝ ਵੀ ਨਹੀਂ ਗਾ। ਆ ਦਿਸਣ ਡਿਆ, ਵੇਖ ਲਓ ਵੀ ਆ ਮੰਨ ਲਾ ਵੀ ਬਰਬਾਦ ਹੁੰਦਾ ਜਾਂਦਾ ਸਾਰਾ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਿਚੁਏਸ਼ਨ ਬਣੀ ਹੈ। ਤਰਨਤਾਰਨ ਸਾਹਿਬ ਦੇ ਨਾਲ ਲੱਗਦੇ ਹਲਕਾ ਹੈ ਫਿਰੋਜ਼ਪੁਰ ਦਾ ਹਲਕਾ ਹੈ ਜਿਹੜਾ, ਇੱਕ ਪਾਸੇ ਸਭਰਾਂ ਰਹਿ ਜਾਂਦਾ ਹੈ ਦਰਿਆ ਦੇ ਉਸ ਪਾਸੇ ਤੇ ਦਰਿਆ ਦੇ ਦੂਜੇ ਪਾਸੇ ਬੰਡਾਲਾ ਪਿੰਡ ਪੈਂਦਾ ਹੈ, ਫਿਰੋਜ਼ਪੁਰ ਦਾ ਪਹਿਲਾ ਪਿੰਡ। ਤਾਂ ਬੰਡਾਲੇ ਦੇ ਵਿੱਚ ਪਹੁੰਚਿਆ, ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ ਘੇਰੇ ਘੇਰੇ ਕੈਮਰਾ ਘੁਮਾ ਕੇ। ਇਹ ਜ਼ਿਮੀਂਦਾਰਾਂ ਦੇ ਘਰ ਨੇ, ਇਹ ਘਰ ਸਾਹਮਣੇ ਰਸਤਾ ਆ ਰਿਹਾ ਤੇ ਇਹਨਾਂ ਦੀਆਂ ਜ਼ਮੀਨਾਂ ਨੇ, ਜ਼ਮੀਨਾਂ ਦੇ ਵਿੱਚ ਤਕਰੀਬਨ 4-4 ਫੁੱਟ ਦੇ ਕਰੀਬ ਜਿਹੜਾ ਹੈ ਉਹ ਪਾਣੀ ਵੜ ਚੁੱਕਿਆ। ਤਾਂ ਹੁਣ ਇੱਕ ਹੋਰ ਤਸਵੀਰ ਦਿਖਾ ਦਿੰਦੇ ਆ ਜੱਟਾਂ ਦੀ। ਜੱਟਾਂ ਨੂੰ ਅਮੀਰ ਤਾਂ ਵਿਖਾਇਆ ਜਾਂਦਾ, ਜੱਟਾਂ ਨੂੰ ਟੌਰ ਟੱਪੇ ਵਾਲੇ ਵਿਖਾਇਆ ਜਾਂਦਾ, ਗੱਡੀਆਂ ਵਾਲੇ ਵਿਖਾਇਆ ਜਾਂਦਾ, ਪਰ ਜੱਟਾਂ ਦੀ ਇਹ ਜੂਨ ਕੋਈ ਨਹੀਂ ਵਿਖਾਉਂਦਾ ਕਿ ਜੱਟਾਂ ਦੇ ਜਦੋਂ ਘਰਾਂ ਤੱਕ ਪਾਣੀ ਆ ਜਾਂਦਾ ਤਾਂ ਉਹਨਾਂ ਦੇ ਘਰਾਂ ਦੀਆਂ ਸਿਚੁਏਸ਼ਨਾਂ ਕੀ ਹੁੰਦੀਆਂ ਨੇ। ਇਹ ਬਜ਼ੁਰਗ ਬਾਪੂ ਜੀ, ਮਾਤਾ ਜੀ ਨਾਲ ਲੱਗ ਕੇ ਦੋਵੇਂ ਜਣੇ ਬੋਰੇ ਭਰ ਰਹੇ ਨੇ ਤੇ ਬੋਰੇ ਭਰਨ ਤੋਂ ਬਾਅਦ ਇਹ ਆਪਣੇ ਘਰ ਦੇ ਗੇਟ ਤੇ ਬੋਰੇ ਲਾ ਰਹੇ ਨੇ। ਇਸ ਦਾ ਕਾਰਨ ਹੈ ਕਿ ਘਰ ਦੇ ਵਿੱਚ ਪਾਣੀ ਨਾ ਵੜ ਜਾਵੇ। ਤਾਂ ਬਾਪੂ ਜੀ ਨਾਲ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਪਹਿਲਾਂ ਵੀ ਇਹ ਇਦਾਂ ਹੀ ਪਾਣੀ ਆਉਂਦਾ ਸੀ?
ਇਸ ਤਰ੍ਹਾਂ ਇਦਾਂ ਹੀ ਪਾਣੀ ਆਉਂਦਾ, ਇਦਾਂ ਹੀ।
ਇਦਾਂ ਹੀ ਆਉਂਦਾ?
ਹਾਂਜੀ, ਇਦਾਂ ਹੀ ਆਉਂਦਾ, ਇਹ ਤੋਂ ਜ਼ਿਆਦਾ ਹੀ ਆਉਂਦਾ।
ਹਾਂ।
ਪਿਛਲੀ ਵਾਰੀ ਆਇਆ ਨਾ 23 ਚ, ਆਹ ਟੋਕਾ ਇਹਦੇ ਉੱਤੋਂ ਦੀ ਲੰਘ ਗਿਆ।
ਹਾਂ, ਅੱਛਾ, ਆਹ ਟੋਕਾ ਜਿਹੜਾ ਪਿਆ।
ਹਾਂਜੀ, ਇਹਦੇ ਉੱਤੋਂ ਦੀ ਲੰਘ ਗਿਆ ਪਿਛਲੀ ਵਾਰੀ ਜਦੋਂ 23 ਚ ਪਾਣੀ ਆਇਆ।
ਹਾਂ, ਐਤਕੀ ਪਾਣੀ ਉਹਦੇ ਨਾਲੋਂ ਘੱਟ ਹੈ,
ਅਜੇ ਚੜ੍ਹਦਾ ਪਿਆ। ਹਾਂ, ਚੜ੍ਹਦਾ ਪਿਆ, ਬਹੁਤ ਜ਼ਿਆਦਾ ਚੜ੍ਹਦਾ ਪਿਆ।
ਚੜ੍ਹਦਾ ਪਿਆ। ਇਹ ਬਾਪੂ ਜੀ ਹੁਣ ਫਿਰ ਤੁਸੀਂ ਆਪਣੇ ਬਚਾਅ ਵਾਸਤੇ ਲਾ ਰਹੇ ਹੋ?
ਹਾਂਜੀ, ਬਚਾਅ ਵਾਸਤੇ ਗੇਟ ਅੱਗੇ ਲਾਉਣ ਰਹੇ ਆ ਵੀ ਡੰਗਰਾਂ ਥੱਲੇ ਪਾਣੀ ਨਾ ਚੱਲ ਜੇ ਤੇ ਘਰ ਦੇ ਵਿੱਚ ਨਾ ਵੜ ਜੇ।
ਹਾਂ, ਅੱਛਾ, ਹਾਂ,
ਘਰ ਤੋਂ ਤਾਂ ਉਹ ਉੱਚਾ ਹੋ ਗਿਆ, ਵੇਖ ਲਓ ਭਾਵੇਂ ਵੀ ਗੇਟ ਤੋਂ ਉੱਚਾ ਹੋ ਗਿਆ ਪਾਣੀ ਤੇ ਅੰਦਰ ਵੜਦਾ ਪਿਆ, ਤਾਂ ਅੱਗੇ ਤੋੜੇ ਲਾਉਣ ਡਏ ਆ।
ਹੂੰ। ਇਹ ਬਾਪੂ ਜੀ ਜਿਹੜਾ ਪਾਣੀ ਦੀ ਗੱਲ ਕਰ ਲੈਂਦੇ ਹਾਂ, ਹਰ ਵਾਰ ਆ ਜਾਂਦਾ ਹੈ, ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਤੁਸੀਂ ਕਿਸੇ ਨਾਲ ਮੰਗ ਨਹੀਂ ਕੀਤੀ ਕਿ ਸਾਡੀ ਕੋਈ ਦੇਖਭਾਲ ਕਰੋ ਜਾਂ ਸਾਡਾ ਕੋਈ ਬਚਾਅ ਵਾਸਤੇ ਜਾਂ ਕੋਈ ਬੰਨ ਬੰਨੇ ਜਾਣ?
ਕੋਈ ਆਉਂਦਾ ਹੀ ਨਹੀਂ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਆਉਂਦਾ ਨਹੀਂ ਕੋਈ ਵੀ?
ਬੱਧਾ ਸੀ ਇੱਥੇ ਬੰਨ ਪੁਲ ਲਾਗੇ, ਉਹ ਟੁੱਟ ਗਿਆ।
ਹੂੰ, ਅੱਛਾ।
ਹਾਂਜੀ, ਉਹ ਟੁੱਟ ਗਿਆ। ਜੀ ਆਪ ਹੀ ਬੱਧਾ ਸੀ ਮੱਲਾ ਪਿੰਡ ਦੀ ਗਰਾਈ ਕਰਕੇ।
ਹੂੰ।
ਹਾਂਜੀ।
ਬਾਪੂ, ਕੋਈ MLA ਜਿਹੜਾ ਫਿਰੋਜ਼ਪੁਰ ਨੂੰ ਇਹ ਹਲਕਾ ਪੈ ਜਾਂਦਾ ਹੈ, ਫਿਰੋਜ਼ਪੁਰ ਦਾ ਇਹ ਅਖੀਰਲਾ ਪਿੰਡ ਪੈ ਜਾਂਦਾ ਹੈ ਨਾ, ਇੱਧਰਲੇ ਪਾਸੇ ਫਿਰ ਅੱਗੇ ਦਰਿਆ ਤੇ ਫਿਰ ਪਰਲੇ ਬੰਨੇ ਮਾਝਾ ਸ਼ੁਰੂ ਹੋ ਜਾਂਦਾ ਹੈ।
ਹਾਂ, ਮਾਝਾ
ਫਿਰੋਜ਼ਪੁਰ ਦਾ ਕੋਈ ਮੰਤਰੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਅਜੇ ਤੱਕ ਤੁਹਾਡੇ ਤੱਕ ਪੁੱਜਾ?
ਨਾ, ਅਜੇ ਕੋਈ ਨਹੀਂ ਆਇਆ, ਅਜੇ ਤੱਕ ਕੋਈ ਨਹੀਂ ਆਇਆ, ਅਜੇ ਤੱਕ ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ। ਹੂੰ।
ਪਾਣੀ ਮੰਨ ਲਓ ਵੇਖ ਲਓ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਪਾਣੀ ਬਹੁਤ ਜ਼ਿਆਦਾ ਚੜ੍ਹੀ ਜਾਂਦਾ।
ਬੇਬੇ, ਦਿਲ 'ਚ ਤਾਂ ਹੁੰਦਾ ਵੀ ਅਸੀਂ ਕਿੱਥੇ ਘਰ ਬਣਾਇਆ, ਸਾਰਾ ਕੁਝ ਬਣਾਇਆ, ਹੁਣ ਪਾਣੀ ਨੇ ਸਾਰਾ ਕੁਝ ਤਬਾਹ ਕਰ ਦੇਣਾ।
ਹਾਂਜੀ, ਟੈਨਸ਼ਨ ਤਾਂ ਬਹੁਤ ਆਉਂਦੀ ਆ ਸਰ।
ਹਾਂ।
ਹਾਂ, ਵੀ ਕੀ ਕਰਾਂਗੇ ਹੁਣ ਜੇ ਅੰਦਰ ਵੜ ਗਿਆ ਤੇ ਫਿਰ ਅੰਦਰਾਂ ਤਾਈਂ ਪਹੁੰਚ ਜਾਣਾ, ਡੰਗਰਾਂ ਤਾਈਂ ਪਹੁੰਚ ਜਾਣਾ, ਵੀ ਹੁਣ ਚੜੀ ਜਾਂਦਾ ਅਜੇ।
ਹੂੰ
ਹਾਂਜੀ।
ਪੱਠੇ ਵੀ ਕੁਤਰਨ ਨੂੰ ਨਹੀਂ ਰਹਿ ਗਿਆ, ਪੱਠੇ ਵੀ ਆ ਟੋਕੇ ਮਤਲਬ ਮਸ਼ੀਨ ਜੀ ਡੁੱਬ ਚੱਲੀ ਹੈ।
ਹੁਣ ਪੱਠੇ ਕੁਤਰਨ ਵੀ ਥਾਂ 'ਚ ਮਾਸਾ ਵੀ ਤੂੜੀ ਤਾੜੀ ਪਾਈ ਵਿਚਾਰੀਆਂ ਨੂੰ।
ਹੂੰ।
ਹਾਂਜੀ, ਤੂੜੀ ਤਾੜੀ ਪਾ ਕੇ ਤੇ ਹੁਣ।
ਘਰ ਦੇ ਕੀ ਮਾਹੌਲ ਨੇ? ਮਤਲਬ ਤੁਸੀਂ ਸਾਡਾ ਜਿਹੜਾ ਗੁਜ਼ਾਰਾ ਉਹ ਖੇਤੀਬਾੜੀ ਤੋਂ ਹੀ ਹੁੰਦਾ ਹੈ,
ਹਾਂਜੀ, ਖੇਤੀਬਾੜੀ
ਹਾਂਜੀ, ਖੇਤੀਬਾੜੀ ਤੋਂ ਚੱਲਦਾ ਸੀ।
ਤੇ ਫਿਰ ਹੁਣ ਫਸਲਾਂ ਤਾਂ ਫਿਰ ਬਚੀਆਂ ਨਹੀਂ,
ਨਾ ਜੀ ਫਸਲ ਉਹ ਵੇਖ ਲਓ ਝੋਨਾ ਲੰਮੇ ਪੈਂਦਾ ਜਾਂਦਾ, ਜ਼ੋਰ ਮੰਨ ਲਾ ਵੀ।
ਹਾਂ, ਫਿਰ ਹੁਣ ਨਹੀਂ ਬਚੀਆਂ, ਹੁਣ ਫੇਰ ਲੰਮਾ ਪੈ ਗਿਆ ਝੋਨਾ।
ਤੇ 2023 'ਚ ਵੀ ਇਦਾਂ ਹੀ ਸੀ।
ਹੁਣ ਜੇ। ਹਾਂਜੀ, 2023 ਚ ਵੀ ਇਦਾਂ ਹੀ, ਉਦੋਂ ਵੀ ਕੁਛ ਨਹੀਂ ਰਿਹਾ।
ਹਾਂ, 23 ਵਾਲਾ ਹਿਸਾਬ ਹੀ ਬਣਿਆ ਪਿਆ। 23 ਚ 23 ਚ ਇਹ ਟੋਕੇ ਦੇ ਉੱਤੋਂ ਹੀ ਲੰਘ ਗਿਆ, ਜਿਹੜੇ ਤਾਂ ਨੇ ਇੱਥੋਂ ਦੀ ਤਾਂ ਦੀ ਲੰਘ ਗਿਆ, ਮੋਟਰ ਡੁੱਬ ਗਈ ਸਾਡੀ।
ਹੂੰ। ਬਾਪੂ, ਇਹ 2023 ਚ ਜਦੋਂ ਝੋਨਾ ਡੁੱਬ ਗਿਆ, ਉਸ ਤੋਂ ਬਾਅਦ ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ ਔਰ ਤਕਰੀਬਨ ਇੱਕ ਸਾਲ ਦਾ ਜਿਹੜਾ ਕੋਈ ਫਸਲ ਤੋਂ ਆਉਣਾ ਦਾ ਪੈਸਾ ਉਹ ਗਿਆ, ਉਸ ਤੋਂ ਬਾਅਦ ਗੁਜ਼ਾਰਾ ਕਿਵੇਂ ਚੱਲਿਆ?
ਹਾਂਜੀ, ਹੋ ਗਿਆ
ਹੁਣ 2025 ਇੱਕ ਸਾਲ ਟੱਪਿਆ, ਫੇਰ ਉਹੀ ਹਾਲ ਹੋ ਗਿਆ।
ਵੀ ਮਾਲ ਡੰਗਰ ਤੋਂ ਹੀ ਮੰਨ ਲਾ ਟਾਈਮ ਪਾਸ ਕੀਤਾ ਵੀ ਇਸ ਤਰ੍ਹਾਂ ਹੀ ਮੰਨ ਲਓ ਮਾਲ ਡੰਗਰ ਤੇ ਹੀ ਆੜ੍ਹਤੀ ਉੜਤੀ ਤੋਂ ਫੜ ਕੇ ਹੀ ਵੀ ਆੜ੍ਹਤੀਏ ਤੇ ਚੜ੍ਹਦੇ ਜਾਂਦੇ ਆ ਪੈਸੇ, ਜੇ ਹੁਣ ਆੜ੍ਹਤੀਏ ਫਸਲ ਜਾਊ ਤਾਂ ਹੀ ਲੈਣਗੇ।
ਹੂੰ ਹੂੰ। ਕਿੰਨੇ ਕੁ ਚੜ ਗਏ
ਪੈਸੇ ਮੰਨ ਲਓ 1.5-2 ਲੱਖ ਹੋ ਹੀ ਗਿਆ।
ਪਾਣੀਆਂ ਕਰਕੇ?
ਹਾਂ, ਪਾਣੀਆਂ ਕਰਕੇ। ਪਾਣੀ ਪਿਛਲੇ 23 ਚ ਮਾਰ ਗਿਆ ਸੀ ਤੇ ਮੁੜ ਕੇ ਕਣਕਾਂ ਹੀ ਮੰਨ ਲਾ ਪਿਛਲਾ ਝੋਨਾ ਲੱਗਾ ਤੇ ਕਣਕ ਲੱਗੀ ਆ,
ਹੂੰ।
ਐਤਕੀ ਫੇਰ ਮਾਰ ਗਿਆ।
ਤਾਂ ਬਾਪੂ ਤੁਸੀਂ ਕਰੋ ਜੀ। ਤਾਂ ਇਹ ਕਹਿੰਦੇ ਕਿ ਜਿਹੜੀ ਜੱਟ ਦੀ ਜੂਨਬੁਰੀ ਵਾਲੀ ਗੱਲ ਹੈ, ਇਹ ਉਹ ਤਸਵੀਰਾਂ ਨੇ। ਅਸੀਂ ਜੱਟ ਨੂੰ ਗਾਣਿਆਂ ਵਾਲਾ, ਗੱਡੀਆਂ ਵਾਲਾ ਜੱਟ ਤਾਂ ਜ਼ਰੂਰ ਦਿਖਾਇਆ, ਪਰ ਜੱਟ ਦੀ ਇੱਕ ਇਹ ਵੀ ਸਿਚੁਏਸ਼ਨ ਹੈ ਕਿ ਜੱਟ ਕਿਹੜਿਆਂ ਹਾਲਾਂ 'ਚ ਰਹਿੰਦਾ ਹੈ। ਇਹ ਘਰ ਦੇ ਅੰਦਰ ਪਾਣੀ ਨੂੰ ਵੜਨ ਤੋਂ ਰੋਕਣ ਕਰਕੇ ਬੋਰੇ ਭਰ ਕੇ ਰੇਤਾ ਦੇ ਲਾਏ ਜਾ ਰਹੇ ਨੇ। ਹਾਲਾਂਕਿ ਹਰ ਚਾਰੇ ਪਾਸੇ ਘਰ ਦੇ 3-3, 4-4 ਫੁੱਟ ਜਿਹੜਾ ਹੈ ਉਹ ਪਾਣੀ ਚੜ੍ਹਿਆ ਤਾਂ ਬਿਲਕੁਲ ਨਾਲ ਦੇ ਪਾਸੇ ਜਿਹੜੀ ਜ਼ਮੀਨ ਹੈ, ਇੱਧਰ ਪਾਣੀ ਵਗ ਰਿਹਾ। ਤੁਹਾਨੂੰ ਦਿਖਾਉਂਦੇ ਜਿਵੇਂ ਪਾਣੀ ਦੀ ਸਪੀਡ ਵੀ ਦੇਖੋ ਤਾਂ ਤਕਰੀਬਨ 3-4 ਫੁੱਟ ਦੇ ਕਰੀਬ ਜਿਹੜਾ ਹੈ ਉਹ ਥੱਲਿਓਂ ਪਾਣੀ ਚੜ੍ਹ ਗਿਆ। ਤਾਂ ਹੁਣ ਘਰ ਦੇ ਵਿੱਚ ਗੇਟ ਅੱਗੇ ਬੋਰੇ ਲਾਏ ਜਾ ਰਹੇ ਨੇ ਕਿ ਜਿਹੜਾ ਘਰ ਦੇ ਅੰਦਰ ਪਾਣੀ ਨਾ ਵੜੇ ਜਾਂ ਘਰ ਦੀ ਜਿਹੜੀ ਹਾਲਤ ਹੈ ਜਾਂ ਘਰ ਦੇ ਜਿਹੜੇ ਹਾਲਾਤ ਨੇ ਉਹ ਵਿਗੜਨ ਨਾ, ਕਿ ਜਿਹੜਾ ਅੰਦਰਲਾ ਕੋਈ ਹੈ ਜਿਹੜਾ ਸਮਾਨ ਹੈ ਉਹ ਬਚਿਆ ਰਵੇ। ਤਾਂ ਇਸ ਨੂੰ ਲੈ ਕੇ ਤਾਂ ਹੁਣ ਇਹ ਬਜ਼ੁਰਗ ਜਿਹੜਾ ਜੋੜਾ ਹੈ ਘਰ ਦਾ, ਦੋਨੋਂ ਜਾਣੇ ਇਹ ਲੱਗ ਕੇ ਰੇਤਾ ਨਾਲ ਜਿਹੜੇ ਭਰੇ ਬੋਰੇ ਨੇ ਉਹ ਚੁੱਕ ਕੇ ਅੰਦਰ ਛੱਡ ਰਹੇ ਨੇ। ਬਾਪੂ, ਦਿਲ 'ਚ ਤਾਂ ਬੜਾ ਆਉਂਦਾ ਹੋਣਾ ਵੀ ਅਸੀਂ ਕਿੱਥੇ ਪੁੱਤਾਂ ਵਾਂਗੂ ਪਾਲੀ ਆ ਜ਼ਮੀਨ ਤੇ ਹੁਣ ਸਾਡੇ ਪੱਲੇ ਕੱਖ ਨਹੀਂ ਰਹਿਣਾ।
ਹਾਂਜੀ, ਮਨ ਚ ਤਾਂ ਹਾਂਜੀ, ਨਾ ਕੁਛ ਨਹੀਂ, ਮੰਨ ਲਾ ਪੱਲੇ ਕੁਛ ਵੀ ਨਹੀਂ ਗਾ। ਆ ਦਿਸਣ ਡਿਆ, ਵੇਖ ਲਓ ਵੀ ਆ ਮੰਨ ਲਾ ਵੀ ਬਰਬਾਦ ਹੁੰਦਾ ਜਾਂਦਾ ਸਾਰਾ। ਪੱਠੇ ਪੱਠੇ ਬਰਬਾਦ ਹੋ ਗਏ ਵੀ ਕੋਈ ਚੀਜ਼ ਮੰਨ ਲਾ ਬਚਣ ਵਾਲੀ ਗੱਲ ਹੀ ਨਹੀਂ ਹੈਗੀ। ਅੱਗੇ ਵੇਖੋ ਮਾਲਕ ਦੇ ਵਾਸਤੇ।
ਸਾਰੀ ਜ਼ਮੀਨ ਆਪਣੀ ਹੈ ਕਿ ਜਾਂ ਕੋਈ ਠੇਕੇ ਤੇ ਲਈ ਹੈ?
ਨਹੀਂ, ਆਪਾਂ ਐਤਕੀ ਨਹੀਂ ਠੇਕੇ ਲਈ, ਪਿੱਛੇ ਲਈ। ਹਾਂਜੀ, ਉਹ 23 ਚ ਵੀ ਲਈ ਸੀ ਤੇ ਮੁੜ ਕੇ ਉਹ ਤੋਂ ਬਾਅਦ ਨਹੀਂ ਲਈ।
ਉਦੋਂ ਫਿਰ? ਹਾਂ, 23 ਫਿਰ ਮਰ ਗਈ? ਮਰ ਗਈ ਸਾਰੀ?
ਹਾਂਜੀ, ਮਰ ਗਈ, ਹਾਂ, ਮਰ ਗਈ। 23 ਚ ਮੰਨ ਲਾ 23 ਚ ਤਾਂ ਪਾਣੀ ਤੁਹਾਨੂੰ ਦੱਸਿਆ ਬਹੁਤ ਜ਼ਿਆਦਾ ਸੀ ਤੇ ਅਜੇ ਚੜ੍ਹਦਾ ਜਾਂਦਾ ਤੇ ਇਹ ਹੋਣਾ ਦੇ 23 ਨਾਲੋਂ ਵੀ ਜ਼ਿਆਦਾ ਪਾਣੀ ਆ। ਵੇਖੋ ਹੁਣ ਕੀ ਕਰਦਾ। ਪਿੱਛੇ 2,30,000 ਦੇ ਛੱਡਿਆ।
ਹੁਣ ਤਾਂ 2,60,000 65 ਦੇ ਕਰੀਬ ਜਿਹੜਾ ਦਰਿਆ 'ਚ ਵਗ ਰਿਹਾ।
2,60,000 ਪੈਂਹਠ।
60 65 ਦੇ ਕਰੀਬ ਚਲਾ ਗਿਆ ਪਾਣੀ।
ਇਹ ਮੰਨ ਲਾ 1,60,000 ਪੈਂਹਠ, ਫਿਰ ਤਾਂ ਬਹੁਤ ਜ਼ਿਆਦਾ ਪਾਣੀ, ਪਾਣੀ ਬਹੁਤ ਜ਼ਿਆਦਾ ਹੋ ਗਿਆ।
2 2 60 65 ਦੇ ਕਰੀਬ ਜੀ ਪਾਣੀ ਵੱਧ ਗਿਆ ਜੀ ਪਹਿਲਾਂ ਨਾਲੋਂ ਕਾਫੀ। ਤਾਂ ਇਹ ਜਿਹੜੀ ਸਿਚੁਏਸ਼ਨ ਹੈ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ harikehead ਤੋਂ ਜਿਹੜਾ ਦਰਿਆ ਹੈ। ਹਾਂਜੀ, ਨਹੀਂ ਬਸ ਜੀ, ਬਸ ਸ਼ੁਕਰੀਆ ਜੀ। ਦੇਖੋ ਇਹ ਵੀ ਕਿੱਡੀ ਖੂਬਸੂਰਤੀ ਹੈ ਕਿ ਮੈਨੂੰ ਕਿਹਾ ਚਾਹ ਪਾਣੀ ਪੀ ਕੇ। ਬਾਪੂ ਜੀ, ਆਪਣੇ ਘਰ ਤਾਂ ਪਾਣੀ ਵੜਿਆ ਤੁਹਾਡੇ, ਤੁਹਾਨੂੰ ਤਾਂ ਮੁਸ਼ਕਿਲ ਹੈ।
ਫੇਰ ਕੀ ਆ, ਫੇਰ ਕੀ, ਮੰਨ ਲਓ ਕਿਤੇ ਮੰਨ ਲਾ ਵੀ ਉਹ ਤਾਂ ਮਾਲਕ ਨੇ ਦੇਣਾ ਜੋ ਦੇਣਾ, ਤੇ ਉਹਨਾਂ ਵੀਰ ਹੋਣਾ ਆਵਾਜ਼ ਮਾਰ ਲਓ ਤਾਂ ਆਪਾਂ ਚਾਹ ਪਾਣੀ ਪੀਂਦੇ ਹਾਂ ਤੇ ਚਾਹ ਪਾਣੀ ਪੀ ਕੇ ਜਾਇਆ ਜੀ।
ਹਾਂ, ਨਹੀਂ ਬਾਪੂ ਜੀ, ਤੁਸੀਂ ਆਪਣਾ ਬਚਾਅ ਕਰੋ। ਕੋਈ ਉਹਨਾਂ ਵੱਲੋਂ ਮਦਦ ਦੀ ਲੋੜ ਹੈ ਦੱਸੋ, ਮੈਨੂੰ ਬੁਲਾਵਾਂ, ਤੁਹਾਡੇ ਨਾਲ ਹੱਥ ਪਾਉਣ।
ਕੋਈ ਗੱਲ ਨਹੀਂ, ਬਚਾ ਨਾ, ਨਹੀਂ ਬਚਾਉਣਾ, ਬਚਾ ਮਾਲਕ ਦਾ, ਕੋਈ ਗੱਲ ਨਹੀਂ, ਉਹ ਤਾਂ ਭੈਣ ਭਰਾ ਆਏ ਆ ਤੇ ਚਾਹ ਪਾਣੀ ਤਾਂ
ਕੋਈ ਨੀ।
ਹਾਂ, ਨਹੀਂ ਨਹੀਂ ਬਾਪੂ ਜੀ, ਧੰਨਵਾਦ ਤੁਹਾਡਾ, ਤੁਸੀਂ ਆ ਕਰੋ।
ਪੀਣਾ ਚਾਹੀਦਾ। ਤੇ ਠੰਡਾ ਨਹੀਂ ਪਿਆ? ਠੰਡਾ ਨਹੀਂ ਪਿਆ?
ਨਹੀਂ ਨਹੀਂ ਮਾਤਾ ਜੀ, ਕੋਈ ਗੱਲ ਨਹੀਂ ਹੈ, ਤੁਹਾਡੇ ਹੀ ਆ ਜੀ, ਤੁਹਾਡੇ ਪਰਿਵਾਰ ਦੇ ਬੱਚੇ ਆ।
ਹਾਂ, ਨਹੀਂ, ਠੰਡਾ ਪਿਆ ਨਾ ਪੀ ਲਓ ਕੋਈ।
ਠੰਡ ਨਹੀਂ ਨਹੀਂ, ਠੰਡੇ ਵਾਲੀ ਕੋਈ ਗੱਲ ਨਹੀਂ। ਦੇਖੋ ਇਹ ਖੂਬਸੂਰਤੀ ਹੈ ਸਾਡੇ ਪੰਜਾਬ ਦੀ ਕਿ ਆਪ ਚਾਹੇ ਪਾਣੀ 'ਚ ਡੁੱਬੇ ਨੇ, ਪਰ ਅਸੀਂ ਖਬਰ ਕਰਨਾ ਹੈ, ਸਾਨੂੰ ਕਿਹਾ ਕਿ ਨਹੀਂ ਚਾਹ ਪਾਣੀ ਪੀ ਕੇ ਜਾਇਓ, ਨਾਲ ਦੇ ਸਾਥੀਆਂ ਨੂੰ ਬੁਲਾਓ, ਠੰਡਾ ਪਿਆਉਂਦੇ ਆ। ਇਹ ਪੰਜਾਬ ਦੇ ਲੋਕ ਨੇ, ਅਮੀਰ ਲੋਕ ਨੇ। ਹਾਲਾਂਕਿ ਇਹਨਾਂ ਦੇ ਹਰ ਸਾਲ ਮਾਰ ਪੈਂਦੀ ਹੈ ਪਾਣੀ ਦੀ, ਪਰ ਇਹਨਾਂ ਦਾ ਵਿਰਸਾ ਕਿੰਨਾ ਹੈ, ਇਹ ਲੋਕ ਕਿੰਨੇ ਜਿੰਦਾ ਦਿਲੀ ਇਨਸਾਨ ਨੇ ਕਿ ਹਰ ਵਾਰ ਘਰ ਆਏ ਨੂੰ, ਚਾਹੇ ਕੋਈ ਅਫਸਰ ਆ ਜਾਏ, ਚਾਹੇ ਕੋਈ ਆ ਜਾਏ, ਚਾਹੇ ਪੁੱਛਣ ਵਾਲਾ ਹੀ ਆ ਜਾਏ, ਚਾਹੇ ਕੋਈ ਖਬਰ ਅਸੀਂ ਖਬਰ ਕਰਨਾ ਹੈ ਤਾਂ ਸਾਨੂੰ ਵੀ ਕਿਹਾ ਕਿ ਚਾਹ ਪੀ ਕੇ ਜਾਓ। ਪਿੰਡ ਦੇ ਤਕਰੀਬਨ 5-10 ਘਰਾਂ ਦੇ ਗਿਆ ਤਾਂ ਹਰ ਕਿਸੇ ਨੇ ਇਹ ਕਿਹਾ ਕਿ ਚਾਹ ਪਾਣੀ ਪੀ ਕੇ ਜਾਇਓ, ਤੁਹਾਨੂੰ ਰੋਟੀ ਖਵਾਉਂਦੇ ਆ, ਪਰ ਹਰ ਕਿਸੇ ਦੇ ਗੇਟ ਤੱਕ ਪਾਣੀ ਚੜ੍ਹਿਆ ਹੋਇਆ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਫਿਰੋਜ਼ਪੁਰ ਦੇ ਆਖਰੀ ਪਿੰਡ ਬੰਡਾਲੇ ਦੀਆਂ ਦਿਖਾ ਰਹੇ ਹਾਂ।